ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub channel ਦੇ ਉੱਪਰ। ਸੋ ਪੰਜਾਬੀ ਵਿਸ਼ੇ ਨਾਲ ਜੁੜੇ ਹੋਏ ਹਰ ਸਿੱਖਿਆਰਥੀ ਦਾ ਅਸੀਂ ਇਸ ਚੈਨਲ ਤੇ ਨਿੱਘਾ ਸਵਾਗਤ ਕਰਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਲਲਿਤ ਨਿਬੰਧ ਬਾਰੇ ਸੰਖੇਪ ਵਿੱਚ ਜਾਣਕਾਰੀ ਪ੍ਰਾਪਤ ਕਰਾਂਗੇ। ਇਸ ਤੋਂ ਪਹਿਲਾਂ ਸਾਰੇ ਹੀ ਸਿੱਖਿਆਰਥੀਆਂ ਨੂੰ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਹਰ ਵਿਦਿਆਰਥੀ ਤੇ ਹਰ ਸਾਥੀ ਦੇ ਨਾਲ ਇਹ ਚੈਨਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਉਹ ਵੀ ਇਸ ਤੋਂ ਅਹਿਮ ਜਾਣਕਾਰੀ ਜਿਹੜੀ ਪ੍ਰਾਪਤ ਕਰ ਸਕਣ। ਸੋ ਸ਼ੁਰੂ ਕਰਦੇ ਹਾਂ ਜੀ ਲਲਿਤ ਨਿਬੰਧ ਬਾਰੇ। ਲਲਿਤ ਨਿਬੰਧ ਹੁੰਦਾ ਕੀ ਹੈ? ਸਭ ਤੋਂ ਪਹਿਲਾਂ ਜੇ ਅਸੀਂ ਇਸ ਨਿਬੰਧ ਦੀ ਗੱਲ ਕਰੀਏ ਤਾਂ ਲਲਿਤ ਨਿਬੰਧ ਸਾਹਿਤ ਦੀ ਇੱਕ ਵਿਧਾ ਹੈ, ਬਹੁਤ ਹੀ ਮਹੱਤਵਪੂਰਨ ਵਿਧਾ। ਇਸ ਨਿਬੰਧ ਵਿੱਚ ਭਾਵਾਂ ਨੂੰ ਤੇ ਵਿਚਾਰਾਂ ਨੂੰ ਇਕੱਠਾ ਜਿਹੜਾ ਉਹਨਾਂ ਦਾ ਸੁਮੇਲ ਜਿਹੜਾ ਹੁੰਦਾ, ਕਿਉਂਕਿ ਭਾਵ ਹੈ ਜੋ ਤੁਹਾਡੇ ਵਿਚਾਰ ਨੇ, ਵਿਊ ਹੈ ਇੱਕ ਇਨਸਾਨ ਦੇ, ਤਾਂ ਉਹਨਾਂ ਦੇ ਇਕੱਠੇ ਸੁਮੇਲ ਤੋਂ ਜਿਹੜਾ ਇਹ ਨਿਬੰਧ ਬਣਦਾ। ਇਹਦੇ ਵਿੱਚ ਜਿਹੜਾ ਖਾਸ ਧਿਆਨ ਰੱਖਿਆ ਜਾਂਦਾ ਉਹ ਵਿਆਕਰਨ ਦੇ ਜਿਹੜੇ ਨਿਯਮ ਹੁੰਦੇ ਆ ਉਸ ਦੀ ਜ਼ਿਆਦਾ ਵਰਤੋਂ ਹੁੰਦੀ ਹੈ ਅਤੇ ਖਾਸ ਕਰਕੇ ਉਹਨਾਂ ਦੀ ਵਰਤੋਂ ਦੇ ਨਾਲ ਹੀ ਇਹ ਨਿਬੰਧ ਆ ਜਿਹੜਾ ਇਸ ਦਾ ਜਿਹੜਾ ਸਰੂਪ ਸਾਨੂੰ ਵਿਆਕਰਨ ਦੇ ਤੌਰ 'ਤੇ ਮਿਲਦਾ। ਇਸ ਨਿਬੰਧ ਨੂੰ ਆਪਾਂ ਹੋਰ ਵੀ ਕਈ ਨਾਵਾਂ ਨਾਲ ਜਾਣਦੇ ਹਾਂ। ਕਈ ਵਾਰ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਕਿ ਤੁਸੀਂ ਕਿਹੜੇ ਕਿਹੜੇ ਨਾਵਾਂ ਨਾਲ ਜਾਣਦੇ ਹੋ। ਜਿਵੇਂ ਆਪਾਂ ਇਹਨੂੰ ਨਿੱਜੀ ਨਿਬੰਧ ਕਹਿ ਸਕਦੇ ਹਾਂ, ਕਿਉਂਕਿ ਜਿੱਥੇ ਤੁਹਾਡੇ ਵਿਚਾਰ ਹੋਣਗੇ, ਭਾਵ ਹੋਣਗੇ, ਉੱਥੇ ਤੁਹਾਡੀ ਨਿੱਜੀ ਜ਼ਿੰਦਗੀ ਜ਼ਰੂਰ ਸੰਬੰਧ ਰੱਖਦੀ ਹੈ। ਤਾਂ ਕਿਤੇ ਨਾ ਕਿਤੇ ਇਹਨਾਂ ਦੇ ਨਾਮ ਹੈ ਜਿਹੜੇ ਉਹ ਤਾਂ ਇਹਨਾਂ ਤੋਂ ਕਿਤੇ ਨਾ ਕਿਤੇ ਕੰਪੈਰੀਜ਼ਨ ਕਰ ਸਕਦੇ ਹਾਂ ਕਿ ਲਲਿਤ ਨਿਬੰਧ ਨੂੰ ਇੱਕ ਤਾਂ ਵਿਅਕਤੀ ਵਿਅੰਜਨ ਨਿਬੰਧ ਕਹਿੰਦੇ ਆ। ਵਿਅਕਤੀ ਭਾਵ ਜੋ ਇਨਸਾਨ ਆਪਣੇ ਭਾਵਾਂ ਤੇ ਵਿਚਾਰਾਂ ਨੂੰ ਪੇਸ਼ ਕਰਦਾ ਹੈ। ਰਮਜ਼ ਨਿਬੰਧ ਆ ਗਿਆ। ਆਤਮ ਵਿਅੰਜਨ, ਆਤਮ ਵਿਅੰਜਕ ਵੀ ਉਹੀ ਹੋ ਗਿਆ ਵੀ ਤੁਸੀਂ ਜਦੋਂ ਆਪਣੇ ਅੰਦਰਲੀਆਂ ਗੱਲਾਂ ਨੂੰ, ਵਿਚਾਰਾਂ ਨੂੰ ਬਾਹਰ ਕੱਢਦੇ ਹੋ। ਅਤੇ ਪਰਸਨਲ ਨਿੱਜੀ ਨਿਬੰਧ ਕਿ ਜੋ ਤੁਹਾਡਾ ਪਰਸਨਲ ਹੁੰਦਾ, ਪਰਸਨਲ ਅੰਗਰੇਜ਼ੀ ਦਾ ਸ਼ਬਦ ਹੈ, ਪੰਜਾਬੀ ਦੇ ਵਿੱਚ ਆਪਾਂ ਇਹਨੂੰ ਨਿੱਜੀ ਕਹਿ ਦਿੰਦੇ ਹਾਂ। ਤਾਂ ਨਿੱਜੀ ਨਿਬੰਧ ਦੇ ਵਿੱਚ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਭਾਵ ਨੇ, ਤੁਹਾਡੇ ਵਿਚਾਰ ਨੇ, ਤੁਹਾਡੀ ਨਿੱਜੀ ਜ਼ਿੰਦਗੀ ਨਾਲ ਜੁੜੇ ਹੋਏ ਨੇ, ਉਹਨਾਂ ਬਾਰੇ ਤੁਸੀਂ ਗੱਲ ਕਰਦੇ ਹੋ। ਤਾਂ ਇਹ ਵੱਖਰੇ ਵੱਖਰੇ ਜਿਹੜੇ ਸ਼ਬਦ ਨੇ। ਜੇ ਹੁਣ ਆਪਾਂ ਗੱਲ ਕਰੀਏ ਤਾਂ ਇਹ ਸ਼ਬਦ ਹੈ ਜਿਹੜਾ, ਇਹਦਾ ਨਾਮ ਹੈ ਜੋ ਮੁੱਲ ਤੇ ਵਿਧਾਨ, ਮਤਲਬ ਕਿ ਆਪਾਂ ਲਲਿਤ ਨਿਬੰਧ ਵਿੱਚ ਜਿਹੜੇ ਚਿੰਤਨ ਪ੍ਰਧਾਨ ਹੁੰਦੇ ਆ, ਇਹਦੇ ਵਿੱਚ ਲੇਖਕ ਆਪਣਾ ਉਹ ਬਿੰਬ ਨੂੰ ਸਿਰਜਦਾ ਹੈ ਜੋ ਉਹ ਆਪਣੀ ਭਾਵਨਾ ਜਿਹੜੀ ਮੁੱਖ ਰੱਖ ਕੇ ਪੇਸ਼ ਕਰਦਾ। ਤਾਂ ਹੁਣ ਕਹਿਣ ਦਾ ਭਾਵ ਹੈ ਕਿ ਉਹਦਾ ਜਿਹੜਾ ਆਤਮ ਪ੍ਰਗਟਾਵਾ ਜਿਹੜਾ ਨਿਬੰਧ ਇਸ ਨਿਬੰਧ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦਾ ਹੈਗਾ, ਕਿਉਂਕਿ ਲਲਿਤ ਨਿਬੰਧ ਦਾ ਜਿਹੜਾ ਮੇਨ ਹੀ ਆਪਾਂ ਵਿਸ਼ਾ ਕਹਿ ਸਕਦੇ ਹਾਂ ਜਾਂ ਉਹਦੇ ਵਿੱਚ ਜਿਹੜੇ ਭਾਵ ਨੇ ਉਹ ਵਿਚਾਰਾਂ ਦਾ ਸੁਮੇਲ ਹੁੰਦਾ। ਤਾਂ ਇਹ ਇੱਕ ਆਪਾਂ ਕਹਿ ਸਕਦੇ ਹਾਂ ਸਾਹਿਤ ਦੀ ਬਹੁਤ ਹੀ ਮਹੱਤਵਪੂਰਨ ਵੰਨਗੀ ਹੈ, ਜਿਸ ਦੇ ਅੰਦਰ ਲੇਖਕ ਆਪਣੀ ਨਿੱਜੀ ਭਾਵਨਾਵਾਂ ਨੂੰ ਅਤੇ ਵਿਚਾਰਾਂ ਨੂੰ ਪ੍ਰਗਟਾਉਂਦਾ। ਕਹਿਣ ਦਾ ਭਾਵ ਹੈ ਆਤਮ ਪ੍ਰਗਟਾਵਾ ਕਰਦਾ। ਹੁਣ ਆਪਾਂ ਗੱਲ ਕਰਦੇ ਹਾਂ ਲਲਿਤ ਨਿਬੰਧ ਦੇ ਵਿੱਚ ਹੋਰ ਵੀ ਕਈ ਸਾਹਿਤਿਕ ਰੂਪ ਜਿਹੜੇ ਸਮਾਏ ਹੁੰਦੇ ਨੇ, ਕੁਛ ਕੁ ਗੁਣ ਸਮਾਏ ਹੁੰਦੇ ਆ। ਲਲਿਤ ਨਿਬੰਧ ਵਿੱਚ ਜਿਵੇਂ ਸੰਸਕ੍ਰਿਤਿਕ ਜੀਵਨ ਆ ਗਿਆ, ਕਹਾਣੀ ਦੀ ਜਿਹੜੀ ਸੰਵੇਦਨਾ ਆ ਗਈ, ਇਹ ਸਾਰੇ ਗੁਣ ਵੀ ਪਾਏ ਜਾਂਦੇ ਆ, ਕਿਉਂਕਿ ਜਦੋਂ ਤੁਸੀਂ ਕਿਸੇ ਗੱਲ ਨੂੰ ਪੇਸ਼ ਕਰਦੇ ਹੋ ਤਾਂ ਕੁਛ ਨਾ ਕੁਛ ਕਹਾਣੀ ਦੇ ਤੱਤ ਵੀ ਜਿਹੜੇ ਉਹਦੇ ਵਿੱਚ ਵੇਖਣ ਨੂੰ ਮਿਲਦੇ ਆ ਅਤੇ ਨਾਲ ਨਾਲ ਤੁਹਾਡੇ ਜੀਵਨ ਦੀਆਂ ਕੁਛ ਕੁ ਜਿਹੜੀਆਂ ਗੱਲਾਂ ਨੇ, ਉਹ ਵੀ ਇਹਦੇ ਵਿੱਚ ਜਿਹੜੇ ਗੁਣ ਤੁਹਾਨੂੰ ਪ੍ਰਾਪਤ ਹੋਣਗੇ। ਹਿੰਦੀ ਦਾ ਇੱਕ ਪ੍ਰਸਿੱਧ ਲੇਖਕ ਹੈ ਹਜ਼ਾਰੀ ਪ੍ਰਸਾਦ, ਉਹਨਾਂ ਨੇ ਇਹਦੇ ਵਿੱਚ ਵਿਆਪਕ ਬਹੁਤ ਵਿਆਖਿਆ ਕੀਤੀ ਹੈ। ਲਲਿਤ ਨਿਬੰਧ ਵਿੱਚ ਰਸਮਈ, ਆਨੰਦਮਈ ਸਾਹਿਤ ਰੂਪ ਹੁੰਦਾ ਅਤੇ ਇਸ ਦੇ ਵਿੱਚ ਹਮੇਸ਼ਾ ਹੀ ਮਿਠਾਸ ਭਰੀ ਹੁੰਦੀ ਹੈ। ਇਹਨਾਂ ਨਿਬੰਧਾਂ ਦੇ ਵਿੱਚ ਕੀ ਹੈ? ਮਿਠਾਸ ਭਰੀ ਹੁੰਦੀ ਹੈ। ਹੁਣ ਆਪਾਂ ਗੱਲ ਕਰਾਂਗੇ ਕਿ ਲਲਿਤ ਨਿਬੰਧ ਦੀ ਇੱਕ ਪਰਿਭਾਸ਼ਾ ਨਾਲ ਮੈਂ ਗੱਲ ਕਰੂੰਗੀ ਕਿ ਜੇ ਆਪਾਂ ਕਹੀਏ ਤਾਂ ਇਹਦੇ ਵਿੱਚ ਆਤਮ ਪ੍ਰਗਟਾਵਾ ਹੁੰਦਾ ਹੈ, ਸੰਸਕ੍ਰਿਤਿਕ, ਪਰਾਮਵਾਦਿਕ, ਲੋਕ ਆਮ ਜੀਵਨ ਨਾਲ ਜੁੜੇ ਹੋਏ ਤੱਥ ਕਹਿ ਸਕਦੇ ਹਾਂ, ਤਰਕ ਕਹਿ ਸਕਦੇ ਹਾਂ, ਇਹ ਸਾਰੇ ਸਮਾਏ ਹੁੰਦੇ ਆ ਅਤੇ ਵਿਅੰਗ ਰਸੀਲੇ ਵਾਰਤਾਲਾਪ ਅਤੇ ਇਹਦੇ ਵਿੱਚ ਜਿਹੜੀ ਇੱਕ ਮਿੱਟੀ ਦੀ ਖੁਸ਼ਬੂ ਆਪਾਂ ਕਹਿ ਸਕਦੇ ਹਾਂ, ਇਹਦੇ ਵਿੱਚ ਕਵਿਤਾ ਵਰਗੀ ਸੰਗੀਤਾਤਮਕਤਾ ਹੁੰਦੀ ਹੈ, ਮਿਠਾਸ ਹੁੰਦੀ ਹੈ, ਰਸ ਹੁੰਦਾ। ਅਤੇ ਇਸ ਤੋਂ ਬਿਨਾਂ ਆਪਾਂ ਜੇ ਇਹਨੂੰ ਹੋਰ ਡਿਫਾਈਨ ਕਰੀਏ ਤਾਂ ਲਲਿਤ ਨਿਬੰਧ ਦੇ ਵਿੱਚ ਗੀਤ ਵਰਗੀ ਰਾਗ ਹੁੰਦੀ ਹੈ, ਆਪ ਮੁਹਾਰੀ ਵਿਚਾਰਾਂ ਨੂੰ ਭਾਵਾਂ ਦੇ ਵਿੱਚ ਜਿਵੇਂ ਜੁਗਲਬੰਦੀ ਕਰਨ ਵਾਲੀ ਵਿਧਾ ਕਹਿ ਸਕਦੇ ਹਾਂ, ਅਤੇ ਇਸ ਦੇ ਵਿੱਚ ਜਿਹੜੀ ਨਿਬੰਧਕਾਰ ਆਪਣੇ ਭਾਵਾਂ ਨੂੰ, ਵਿਚਾਰਾਂ ਨੂੰ ਜਿਹੜਾ ਪੇਸ਼ ਕਰਦਾ। ਤਾਂ ਹੁਣ ਇਹ ਜਿੰਨੇ ਵੀ ਉਹ ਭਾਵ ਜਾਂ ਵਿਚਾਰਾਂ ਨੂੰ ਉਹ ਕਾਲਪਨਿਕ ਤੌਰ 'ਤੇ ਸਾਰਥਿਕ ਕਰ ਸਕਦਾ। ਇਹਦੇ ਵਿੱਚ ਨਿਬੰਧਕਾਰ ਨੂੰ ਆਪਾਂ ਇੱਕ ਸ਼ਬਦਾਂ ਦਾ ਜਾਦੂਗਰ ਕਹਿ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਨਿੱਜੀ ਅਨੁਭਵ, ਵਿਚਾਰਧਾਰਾ ਅਤੇ ਗੈਰ ਰਸਮੀ ਸ਼ੈਲੀ, ਸਰਲ ਸਹਿਜ ਢੰਗ ਦੇ ਨਾਲ ਭਾਸ਼ਾ ਸ਼ੈਲੀ ਦੁਆਰਾ ਇਸ ਵਿੱਚ ਪੇਸ਼ ਕੀਤਾ ਜਾਂਦਾ। ਸੋ ਇਹ ਲਲਿਤ ਨਿਬੰਧ ਦੇ ਕੁਛ ਕੁ ਜੁੜੀਆਂ ਹੋਈਆਂ ਗੱਲਾਂ ਤੁਹਾਨੂੰ ਮੈਂ ਸ਼ੇਅਰ ਕੀਤੀਆਂ। ਇਸ ਤੋਂ ਬਾਅਦ ਆਪਾਂ ਹੁਣ ਇਸ ਦੇ ਤੱਤਾਂ ਵੱਲ ਨੂੰ ਵੀ ਜਾਵਾਂਗੇ। ਤੱਤ ਜਿਹੜੇ ਹੁੰਦੇ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ, ਕਿਉਂਕਿ ਇਹਨਾਂ ਤੋਂ ਬਿਨਾਂ ਜਿਹੜਾ ਲਿਖਣ ਵਾਲਾ ਨਿਬੰਧਕਾਰ ਹੈ ਉਹ ਕਲਪਨਾ ਕਰ ਹੀ ਨਹੀਂ ਸਕਦਾ ਅਤੇ ਉਹਦੀ ਇੱਕ ਕਲਪਨਾ ਦੀ ਜਿਹੜੀ ਉਡਾਰੀ ਹੈ ਉਹ ਇਹਨਾਂ ਤੋਂ ਬਿਨਾਂ ਅਧੂਰੀ ਹੁੰਦੀ ਹੈ। ਸੋ ਕਿਉਂਕਿ ਇਹੀ ਚੀਜ਼ਾਂ ਤੁਹਾਡੇ ਦਿਲ ਨੂੰ ਟੁੰਬਦੀਆਂ ਨੇ ਅਤੇ ਤੁਹਾਨੂੰ ਉਪਦੇਸ਼ ਦਿੰਦੀਆਂ ਨੇ। ਹੁਣ ਸਭ ਤੋਂ ਗੱਲ ਪਹਿਲੀ ਕਰਾਂਗੇ ਆਪਾਂ ਇਹਦੇ ਵਿੱਚ ਜਿਹੜੀ ਰਸਮੀ ਭਾਸ਼ਾ ਜਿਹੜੀ ਹੁੰਦੀ ਹੈ। ਰਸਮੀ ਭਾਸ਼ਾ ਨਿਬੰਧ ਦੇ ਵਿੱਚ ਆਪਾਂ ਕਿਵੇਂ ਕਹਿ ਸਕਦੇ ਹਾਂ? ਜਿੰਨੀ ਕੁ ਫੋਰਮਲ ਲੈਂਗੁਏਜ ਇਹਦੇ ਵਿੱਚ ਵਰਤਾਂਗੇ ਅਤੇ ਲਲਿਤ ਨਿਬੰਧ ਦੀ ਜਿਹੜੀ ਭਾਸ਼ਾ ਹੈ ਉਹ ਆਨੰਦਮਈ ਹੋਣੀ ਚਾਹੀਦੀ ਹੈ, ਸਵਾਦਲੀ ਹੋਣੀ ਚਾਹੀਦੀ ਹੈ ਅਤੇ ਇਹ ਗਤੀ ਦੇ ਨਾਲ ਅੱਗੇ ਵੱਧਦੀ ਹੈ। ਅਨੁਪ੍ਰਾਸ ਹੋ ਗਿਆ, ਉਪਮਾ ਹੋ ਗਿਆ ਅਤੇ ਰੂਪਕ ਅਲੰਕਾਰਾਂ ਦੀ ਵਰਤੋਂ ਇਹਦੇ ਵਿੱਚ ਜਿਹੜੀ ਪੈਦਾ ਜੇ ਆਪਾਂ ਕਰਦੇ ਹਾਂ ਵਰਤੋਂ ਕਰਕੇ, ਤਾਂ ਆਪਾਂ ਖੂਬਸੂਰਤੀ ਜਿਹੜੀ ਨਾਲ ਨਾਲ ਆਪਾਂ ਰਸ ਪੈਦਾ ਕਰ ਸਕਦੇ ਹਾਂ। ਉਸ ਤੋਂ ਬਾਅਦ ਖੂਬਸੂਰਤੀ ਦੀ ਵੀ ਜੇ ਆਪਾਂ ਗੱਲ ਕਰੀਏ, ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਇਹਦੇ ਵਿੱਚ ਜਿਹੜਾ ਇੱਕ ਹੁੰਦੇ ਆ ਤੱਤ ਕਿ ਲਲਿਤ ਨਿਬੰਧ ਦੇ ਵਿੱਚ ਕੋਈ ਵੀ ਤੁਸੀਂ ਜਿਹੜੀ ਵੀ ਵਿਸ਼ੇ ਨੂੰ ਸਮੇਟ ਰਹੇ ਹੋ, ਉਹਦੇ ਵਿੱਚ ਉਹ ਮੁਸ਼ਕਲ ਨਹੀਂ ਹੁੰਦਾ, ਪਰ ਜਿੰਨਾ ਉਹਦੇ ਵਿੱਚ ਖੂਬਸੂਰਤੀ ਹੋਊਗੀ, ਛਬੀਲਾਪਨ ਹੋਊਗਾ, ਅਤੇ ਉਹਦੇ ਨਾਲ ਕੀ ਹੈ, ਵਿਚਾਰਾਂ ਨੂੰ ਤੁਸੀਂ ਆਪਣੇ ਭਾਵਾਂ ਨੂੰ ਵਧੀਆ ਤਰੀਕੇ ਨਾਲ ਉਘਾੜ ਸਕਦੇ ਹੋ।
ਇਹਦੇ ਵਿੱਚ ਕੋਮਲ ਪ੍ਰਗਟਾਵਾ ਇਹਦਾ ਇੱਕ ਬਹੁਤ ਅਹਿਮ ਤੱਤ ਹੈ। ਲਲਿਤ ਨਿਬੰਧ ਵਿੱਚ ਇਹ ਬਹੁਤ ਕੋਮਲ ਹੁੰਦਾ ਹੈ, ਕਿਉਂਕਿ ਭਾਸ਼ਾ ਲਲਿਤ ਹੋ ਗਈ, ਵਾਕ ਰਚਨਾ ਹੋ ਗਈ, ਭਾਵ ਲਲਿਤ ਹੋ ਗਏ, ਪ੍ਰਗਟਾਵਾ ਹੋ ਗਿਆ ਅਤੇ ਵਿਚਾਰ ਹੋ ਗਏ। ਇਹ ਸਾਰੀਆਂ ਚੀਜ਼ਾਂ ਕੀ ਹੈ, ਇਹਦੇ ਤੱਤਾਂ ਨਾਲ ਬਣੀਆਂ ਹੋਣਗੀਆਂ, ਤਾਂ ਹੀ ਜਿਹੜੀ ਇਹ ਵਿਸ਼ਿਆਂ ਦੇ ਵਿੱਚ ਪ੍ਰਗਟਾਵਾ ਹੋਊਗਾ, ਆਤਮ ਪ੍ਰਗਟਾਵਾ। ਥੋੜ੍ਹਾ ਜਿਹਾ ਮੁਸ਼ਕਲ ਰੂਪ ਹੁੰਦਾ ਇਹ ਸਾਹਿਤ ਦਾ, ਕਿਉਂਕਿ ਲਲਿਤ ਨਿਬੰਧ ਜਿਹੜੇ ਬਹੁਤ ਘੱਟ ਗਿਣਤੀ ਦੇ ਵਿੱਚ ਹੈ, ਪੰਜਾਬੀ ਦੇ ਵਿੱਚ ਤਾਂ ਬਹੁਤ ਹੀ ਘੱਟ ਨੇ। ਮੈਂ ਲਾਸਟ ਦੇ ਵਿੱਚ ਇੱਕ ਸਲਾਈਡ ਦੇ ਵਿੱਚ ਜਿਵੇਂ ਤੁਹਾਨੂੰ ਮੈਂਸ਼ਨ ਵੀ ਕਰ ਦੂੰਗੀ, ਜਿਵੇਂ ਜ਼ਿਆਦਾਤਰ ਕੁਲਵੀਰ ਸਿੰਘ ਕਾਂਗ ਨੇ ਇਹਦੇ ਉੱਪਰ ਜ਼ਿਆਦਾ ਸਫਲਤਾ ਪ੍ਰਾਪਤ ਕੀਤੀ ਹੈ। ਤਾਂ ਪੰਜਾਬੀ ਦੇ ਵਿੱਚ ਇਹ ਘੱਟ ਹੋਣ ਕਰਕੇ ਤਾਂ ਇਹਨੂੰ ਆਪਾਂ ਇੱਕ ਗੁੰਝਲਦਾਰ ਵੀ ਕਹਿ ਸਕਦੇ ਹਾਂ, ਇੱਕ ਮੁਸ਼ਕਲ ਰੂਪ ਵੀ ਕਹਿ ਸਕਦੇ ਹਾਂ, ਕਿਉਂਕਿ ਜਦੋਂ ਸਾਡੀ ਸਾਹਿਤ ਦੇ ਵਿੱਚ ਉਹਦੇ ਵਿੱਚ ਪੰਜਾਬੀ ਸਾਹਿਤ 'ਤੇ ਘੱਟ ਕੰਮ ਹੋਇਆ ਹੋਵੇ ਤਾਂ ਦੂਸਰੇ ਜਿਹੜੇ ਲੇਖਕ ਆ ਤਾਂ ਉਹਨਾਂ ਲਈ ਇੱਕ ਗੁੰਝਲਦਾਰ ਇਹ ਚੀਜ਼ ਹੋ ਜਾਂਦੀ ਹੈ। ਬਾਕੀ ਲਲਿਤ ਨਿਬੰਧ ਦੇ ਵਿੱਚ ਬੇਟਾ ਭਾਸ਼ਾ ਸ਼ੈਲੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਬਿਨਾਂ ਭਾਸ਼ਾ ਸ਼ੈਲੀ ਤੋਂ ਤੁਸੀਂ ਉਸ ਚੀਜ਼ ਦੀ ਸਿਰਜਣਾ ਕਰ ਹੀ ਨਹੀਂ ਸਕਦੇ। ਲਲਿਤ ਨਿਬੰਧ ਦੀ ਜਿਹੜੀ ਭਾਸ਼ਾ ਸ਼ੈਲੀ ਹੈ ਉਹ ਉਹਦੇ ਵਿੱਚ ਜਿਵੇਂ ਸਮਾਜਿਕਤਾ ਹੋ ਗਈ, ਯਥਾਰਥ ਹੋ ਗਿਆ, ਰੌਚਕ ਹੋਣੀ ਚਾਹੀਦੀ ਹੈ, ਹਾਸ ਵਿਅੰਗ ਹੋਣਾ ਚਾਹੀਦਾ, ਮਿਠਾਸ ਹੋਣੀ ਚਾਹੀਦੀ ਹੈ ਅਤੇ ਰਵਾਨੀ। ਰਵਾਨੀ ਹੁੰਦੀ ਹੈ ਵੀ ਉਹਦੇ ਵਿੱਚੋਂ ਤੁਸੀਂ ਜੋ ਸਿੱਖ ਰਹੇ ਹੋ ਤੁਹਾਡੇ ਜੀਵਨ ਦੇ ਵਿੱਚ ਉਹ ਤੁਹਾਡੇ ਜਜ਼ਬਾਤਾਂ ਨੂੰ, ਤੁਹਾਡੇ ਭਾਵਾਂ ਨੂੰ, ਤੁਹਾਡੇ ਵਿਚਾਰਾਂ ਨੂੰ ਪੇਸ਼ ਕਰਦੀ ਹੋਵੇ, ਮਿੱਠੀ ਹੋਵੇ, ਉਹਦੇ ਵਿੱਚ ਰੁੱਖਾਪਨ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿੱਥੇ ਰਸ ਆ ਗਏ, ਅਲੰਕਾਰ ਆ ਗਏ, ਉੱਥੇ ਮਿਠਾਸ ਹੀ ਹੋਊਗੀ। ਜਿੱਥੇ ਕਵਿਤਾ ਦਾ ਭਾਵ ਆ ਗਿਆ, ਕਹਾਣੀਆਂ ਦੇ ਵਿਸ਼ਿਆਂ ਦੇ ਵਿੱਚੋਂ ਕੁਛ ਚੀਜ਼ਾਂ ਆ ਗਈਆਂ, ਤਾਂ ਇਹਨਾਂ ਨਿਬੰਧਾਂ ਦੇ ਵਿੱਚ ਕੀ ਹੈ, ਰਵਾਨਗੀ ਹੋਣੀ ਚਾਹੀਦੀ ਹੈ, ਯਥਾਰਥ ਹੋਣਾ ਚਾਹੀਦਾ ਅਤੇ ਰੌਚਕਤਾ ਹੋਣੀ ਚਾਹੀਦੀ ਹੈ ਭਾਸ਼ਾ ਸ਼ੈਲੀ ਦੇ ਅੰਦਰ। ਇਹ ਬਹੁਤ ਹੀ ਇੰਪੋਰਟੈਂਟ ਜਿਹੜਾ ਤੱਤ ਹੈ। ਨੈਕਸਟ, ਉਦੇਸ਼ ਪ੍ਰਧਾਨ ਵਿਸ਼ਾ। ਲਲਿਤ ਨਿਬੰਧ ਵਿੱਚ ਜਿਹੜਾ ਵਿਸ਼ਾ ਉਹ ਕੀ ਹੈ, ਪ੍ਰਧਾਨ ਹੋ ਕੇ ਹੀ ਉਦੇਸ਼ ਪ੍ਰਧਾਨ ਹੁੰਦਾ ਹੈ। ਕਹਿਣ ਦਾ ਮਤਲਬ ਹੈ ਕਿ ਇਹਦੇ ਵਿੱਚ ਕੋਈ ਐਵੇਂ ਦਾ ਤਾਂ ਕੋਈ ਬੰਧਨ ਹੀ ਨਹੀਂ ਹੁੰਦਾ, ਤਾਂ ਹਰੇਕ ਚੀਜ਼ ਦਾ ਜਿਹੜਾ ਸਧਾਰਨ ਵਿਸ਼ਾ ਹੋਊਗਾ ਉਹਦਾ ਕੀ ਹੈ, ਕੋਈ ਨਾ ਕੋਈ ਉਦੇਸ਼ ਜ਼ਰੂਰ ਹੋਊਗਾ। ਹੁਣ ਮੈਂ ਲਾਸਟ 'ਤੇ ਤੁਹਾਡੇ ਨਾਲ ਇਹਦੇ ਕੁਛ ਕੁ ਗੁਣਾਂ ਨੂੰ ਕਰ ਦਿੰਦੀ ਹਾਂ। ਗੁਣ ਇਹ ਹੈ ਕਿ ਇਹਦੇ ਵਿੱਚ ਸੰਖੇਪਤਾ ਮੈਂ ਤੁਹਾਨੂੰ ਦੱਸਤੀ, ਕਵਿਤਾ ਵਾਲੀ ਮਾਨਸਿਕਤਾ ਹੁੰਦੀ ਹੈ, ਸੂਖਮਤਾ ਹੁੰਦੀ ਹੈ, ਕਿਉਂਕਿ ਜਿਹੜੇ ਤੱਤ ਗੱਲ ਕੀਤੀ ਉਹਨਾਂ ਤੱਤਾਂ ਦੇ ਨਾਲ ਹੀ ਇੱਕ ਖੂਬਸੂਰਤ ਜਿਹੜਾ ਇਹ ਵਿਧਾ ਹੋ ਕੇ ਆਪਾਂ ਨੂੰ ਮਿਲਦੀ ਹੈ, ਤਾਂ ਬਹੁਤ ਹੀ ਮਹੱਤਵਪੂਰਨ ਸਾਹਿਤ ਦਾ ਇਹ ਇੱਕ ਹਿੱਸਾ ਹੈ। ਹੁਣ ਲਾਸਟ ਦੇ ਵਿੱਚ ਕੁਛ ਕੁ ਪੰਜਾਬੀ ਦੇ ਵਿੱਚ ਜਿਨ੍ਹਾਂ ਨੇ ਇਹਦੇ ਉੱਪਰ ਜ਼ਿਆਦਾ ਕੰਮ ਕੀਤਾ, ਸਫਲਤਾ ਪ੍ਰਾਪਤ ਹੋਈ ਹੈ, ਤਾਂ ਤੁਸੀਂ ਇਹਨਾਂ ਲਲਿਤ ਨਿਬੰਧਾਂ ਨੂੰ, ਇਹਨਾਂ ਰਾਈਟਰਸ ਦੀਆਂ ਬੁੱਕਸ ਇਸ਼ੂ ਕਰਵਾ ਸਕਦੇ ਹੋ, ਲਾਇਬ੍ਰੇਰੀਜ਼ ਦੇ ਵਿੱਚੋਂ ਆਪਦੀ ਖਰੀਦ ਸਕਦੇ ਹੋ। ਪੜ੍ਹ ਕੇ ਤੁਹਾਨੂੰ ਪਤਾ ਲੱਗ ਜੂਗਾ ਕਿ ਲਲਿਤ ਨਿਬੰਧ ਹੁੰਦੇ ਕੀ ਹੈ। ਜਿਵੇਂ ਕੁਲਵੀਰ ਸਿੰਘ ਕਾਂਗ ਨੇ ਇਹਦੇ 'ਤੇ ਕਾਫੀ ਕੰਮ ਕੀਤਾ, ਪੰਜਾਬੀ ਵਿੱਚ ਉਹ ਬਹੁਤ ਸਫਲ ਹੋਏ ਆ। ਜਿਵੇਂ ਚੋਣਵੇਂ ਲਲਿਤ ਨਿਬੰਧ ਆ ਉਹਨਾਂ ਦਾ, ਸਲੀਬ 'ਤੇ ਲਟਕਦਾ ਖੁਦਾ, ਹਰਿਮੰਦਰ ਸਾਹਿਬ ਉਦਾਸ ਹੈ ਅਤੇ ਤੇਜਵੀਰ ਸਿੰਘ ਕਸੇਲ ਦੀ ਸੁਰਮੰਡਲ। ਤਾਂ ਇਹਨਾਂ ਦੇ ਵਿੱਚੋਂ ਜਦੋਂ ਤੁਸੀਂ ਕਿਸੇ ਨਿਬੰਧ ਨੂੰ ਪੜ੍ਹੋਗੇ, ਲਲਿਤ ਨਿਬੰਧ ਨੂੰ, ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਜਿਹੜੇ ਆਪਾਂ ਤੱਤਾਂ ਦੀ ਗੱਲ ਕੀਤੀ ਸੀ, ਜਿਹੜੀ ਇਸ ਲਲਿਤ ਨਿਬੰਧ ਬਾਰੇ ਆਪਾਂ ਜਾਣਦੇ ਹਾਂ, ਤਾਂ ਉਹ ਤੁਹਾਨੂੰ ਪੜ੍ਹ ਕੇ ਹੋਰ ਇਸ ਬਾਰੇ ਸਪਸ਼ਟ ਹੋ ਜਾਊਗਾ। ਪੂਰੀ ਉਮੀਦ ਆ ਤੁਹਾਨੂੰ ਇਸ ਵੀਡੀਓ ਤੋਂ ਕਾਫੀ ਜਾਣਕਾਰੀ ਮਿਲੀ ਹੋਊਗੀ ਲਲਿਤ ਨਿਬੰਧ ਬਾਰੇ।
ਕਿਉਂਕਿ ਇਹ ਸਾਹਿਤ ਦੀ ਬਹੁਤ ਹੀ ਮਹੱਤਵਪੂਰਨ ਵਿਧਾ ਹੈ। ਚਾਹੇ ਸਾਡੇ ਪੰਜਾਬੀ ਦੇ ਵਿੱਚ ਹਜੇ ਇਹਦੇ 'ਤੇ ਬਹੁਤ ਜ਼ਿਆਦਾ ਕੰਮ ਨਹੀਂ ਹੋਇਆ, ਪਰ ਜਿੰਨਾ ਵੀ ਕੰਮ ਹੋਇਆ ਉਹ ਸਫਲਤਾਪੂਰਵਕ ਹੀ ਹੋਇਆ। ਅਤੇ ਇਹਦੇ ਵਿੱਚ ਆਤਮ ਪ੍ਰਗਟਾਵਾ, ਨਿੱਜੀ ਨਿਬੰਧ, ਇਹਦੇ ਵੱਖਰੇ ਵੱਖਰੇ ਨਾਵਾਂ ਨਾਲ ਮੈਂ ਤੁਹਾਨੂੰ ਦੱਸਿਆ ਗਾ, ਅਤੇ ਭਾਵ ਅਤੇ ਵਿਚਾਰ ਆ ਜਿਹੜੇ ਇਹਦੇ ਵਿੱਚ ਪੈਦਾ ਹੁੰਦੇ ਆ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਅਤੇ ਇਸ ਚੈਨਲ ਨੂੰ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਪੰਜਾਬੀ ਦੇ ਹਰ ਵਿਸ਼ੇ ਦੀ ਵੀਡੀਓ ਅਸੀਂ ਇੱਥੇ ਅਪਲੋਡ ਕਰਾਂਗੇ। ਚਾਹੇ ਤੁਸੀਂ Elective ਦੇ ਸਟੂਡੈਂਟ ਹੋਵੋ, ਚਾਹੇ ਤੁਸੀਂ BA compulsory ਨਾਲ ਜੁੜੇ ਹੋਵੋ, ਚਾਹੇ ਤੁਸੀਂ ਪਲੱਸ 2 ਤੱਕ ਦੀ ਪੰਜਾਬੀ ਪੜ੍ਹ ਰਹੇ ਹੋ, ਚਾਹੇ ਤੁਸੀਂ ਕੰਪੀਟੀਟਿਵ ਐਗਜ਼ਾਮ ਦੀ, ਤਾਂ ਹਰੇਕ ਮਾਸਟਰ ਕੇਡਰ ਨੂੰ ਧਿਆਨ 'ਚ ਰੱਖਦੇ ਹੋਏ ਹਰ ਤਰ੍ਹਾਂ ਦੇ ਵਿਸ਼ੇ ਨੂੰ ਇਸ ਚੈਨਲ 'ਤੇ ਅਪਲੋਡ ਕਰਦੇ ਹਾਂ। ਧੰਨਵਾਦ ਜੀ।